ਕਿ ਤੁਹਾਡਾ ਕੱਲਾ ਕੱਲਾ ਕਮੈਂਟ ਮੇਰੇ ਦਿਲ ਦਾ ਬਣ ਗਿਆ ਹੈ ਅਹਿਸਾਸ ਦੋਸਤੋ। ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਮਹਿਸੂਸ ਕਰਵਾਇਆ ਕਿ ਮੈਂ ਵੀ ਕੁਝ ਹਾਂ ਖਾਸ ਦੋਸਤੋ। ਵੈਸੇ ਆਪਣੇ 33 ਤੋਂ ਹੇਠਾਂ ਵਾਲਾ ਫੇਲ ਹੁੰਦਾ ਹੈ, ਪਰ ਧੰਨਵਾਦ ਫਿਰ ਤੋਂ ਤੁਹਾਡਾ, ਕਿਉਂਕਿ ਤੁਸੀਂ 32 ਵਾਲਾ ਕਰ ਦਿੱਤਾ ਹੈ ਪਾਸ ਦੋਸਤੋ, 32 ਵਾਲਾ ਕਰ ਦਿੱਤਾ ਹੈ ਪਾਸ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੈਂ ਤੁਹਾਡਾ ਬਹੁਤ ਰਿਣੀ ਹਾਂ, ਤੁਹਾਡਾ ਬਹੁਤ ਮਸ਼ਕੂਰ ਹਾਂ, ਤੁਹਾਡਾ ਬਹੁਤ ਧੰਨਵਾਦੀ ਹਾਂ। ਤੁਹਾਡੇ ਚਰਨਾਂ ਵਿੱਚ ਵਾਰ-ਵਾਰ ਸਿਰ ਝੁਕਦਾ। ਤੁਸੀਂ ਇੰਨਾ ਕੁ ਪਿਆਰ ਬਰਸਾਇਆ, ਇੰਨਾ ਕੁ ਪਿਆਰ ਜਿਹੜਾ ਮੈਨੂੰ ਦਿੱਤਾ, ਇੰਨੀ ਕੁ ਪਿਆਰ ਦੀ ਵਰਖਾ ਕੀਤੀ ਹੈ ਕਿ ਸੱਚੀ ਮੈਂ ਲਾਜਵਾਬ ਹੋ ਗਿਆ, ਮੇਰੇ ਸ਼ਬਦ ਮੁੱਕ ਗਏ ਨੇ। ਮੈਂ ਗੱਲ ਕਰ ਰਿਹਾ ਜੀ, ਪਰਸੋਂ ਮੇਰਾ ਜਨਮ ਦਿਨ ਸੀ 20 ਜਨਵਰੀ ਨੂੰ, ਔਰ ਚਲੋ ਸੱਜਣ ਮਿੱਤਰ ਯਾਰ ਬੇਲੀ ਤਾਂ ਆਉਂਦੇ ਆ, ਕਿਉਂਕਿ ਯਾਰਾਂ ਨਾਲ ਬਹਾਰਾਂ ਹੁੰਦੀਆਂ ਔਰ ਯਾਰ ਦਿਲਾਂ ਦੇ ਦਰਦੀ ਹੁੰਦੇ ਆ, ਯਾਰ ਤਾਂ ਆਉਂਦੇ ਆ। ਮੈਂ ਸੱਚੀ ਉਦਣ ਮਹਿਸੂਸ ਕੀਤਾ ਕਿ ਜਿਹੜਾ ਸ਼ਬਦ ਮੈਂ ਪਰਿਵਾਰਕ ਮੈਂਬਰ ਕਹਿੰਦਾ ਹੁੰਨਾ, ਤੁਸੀਂ ਉਸ ਨੂੰ ਦਿਲੋਂ ਅਸੈਪਟ ਕੀਤਾ ਔਰ ਇੰਨਾ ਪਿਆਰ ਦਿੱਤਾ ਕਿ ਮੈਂ ਬਹੁਤ ਜ਼ਿਆਦਾ ਟੱਚ ਹੋਇਆ, ਮੈਂ ਬਹੁਤ ਇਮੋਸ਼ਨਲ ਹੋਇਆ। ਔਰ ਮੇਰੇ ਫਾਦਰ ਸਾਹਿਬ ਵੀ ਮੈਨੂੰ ਕਹਿੰਦੇ ਸੀਗੇ ਕਿ ਵੀ ਬੇਟਾ ਹੁਣ ਤੇਰੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ, ਕਿਉਂਕਿ ਜਿੰਨਾ ਪਿਆਰ ਤੈਨੂੰ ਸੰਗਤ ਦੇ ਰਹੀ ਹੈ, ਇਹ ਪਿਆਰ ਭਾਗਾਂ ਨਾਲ ਮਿਲਦਾ। ਔਰ ਮੈਂ ਫਿਰ ਤੋਂ ਕਹਿਣਾ ਕਿ ਮੈਂ ਤਹਿ ਦਿਲੋਂ ਤੁਹਾਡਾ ਰਿਣੀ ਹਾਂ, ਤੁਹਾਡੇ ਚਰਨਾਂ ਵਿੱਚ ਸਿਰ ਝੁਕਦਾ, ਬਾਰ-ਬਾਰ ਝੁਕਦਾ। ਔਰ ਮੈਂ ਕਿਹਾ ਸੀ ਜਦੋਂ ਸ਼ੁਰੂਆਤ ਕੀਤੀ ਸੀ, ਤੁਹਾਡਾ ਆਪਣਾ ਪਰਿਵਾਰਕ ਮੈਂਬਰ, ਮੈਂ 2020 ਦੀ ਗੱਲ ਕਰਦਾ, ਉਦੋਂ ਸਲੋਗਨ ਬਣਾਇਆ ਸੀ। ਮੈਂ ਕਿਹਾ ਸੀ, ਮੇਰੇ ਦਿਲ ਦੀ ਭਾਵਨਾ ਸੀ ਔਰ ਭਾਵਨਾ ਤੁਹਾਡੇ ਤੱਕ ਪਹੁੰਚੀ ਹੈ। ਤੁਸੀਂ ਮੈਨੂੰ ਅਸੈਪਟ ਕੀਤਾ, ਤੁਸੀਂ ਮੈਨੂੰ ਆਪਣਾ ਸਮਝਿਆ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਮੈਂ ਐਕਚੁਅਲੀ ਇਕੱਲੇ ਇਕੱਲੇ ਨੂੰ ਵੈਸੇ ਕਮੈਂਟ ਤੇ ਜਵਾਬ ਦੇ ਦਿੰਦਾ ਹੁੰਦਾ, ਮੈਸੇਂਜਰ ਤੇ ਜਵਾਬ ਦੇ ਦਿੰਦਾ ਹੁੰਦਾ, ਪਰ ਇਸ ਵਾਰ ਮੇਰੇ ਵੱਸੋਂ ਬਾਹਰ ਹੋ ਗਈ ਗੱਲ, ਕਿਉਂਕਿ ਹਜ਼ਾਰਾਂ ਕਮੈਂਟ ਜੇ ਆਪਾਂ ਕਾਊਂਟ ਕਰੀਏ ਫੇਸਬੁੱਕ, YouTube, Insta, Messenger ਤੇ WhatsApp ਤੇ, ਹਜ਼ਾਰਾਂ ਕਮੈਂਟਾਂ ਦਾ ਜਵਾਬ ਦੇਣਾ ਮੇਰੇ ਲਈ ਟੈਕਨੀਕਲੀ ਪੋਸੀਬਲ ਨਹੀਂ ਹੈ। ਮੈਂ ਆਪਣੀ ਟੀਮ ਨੂੰ, ਆਪਣੇ ਆਪ ਨਾਲ ਵੀ ਗੱਲ ਕੀਤੀ ਸੀ ਕਿ ਜਵਾਬ ਦੇਵਾਂਗੇ, ਪਰ ਉਮੀਦ ਤੋਂ ਦੁੱਗਣਾ, ਚੌਗਣਾ, ਅੱਠ ਗੁਣਾ ਪਿਆਰ ਤੁਸੀਂ ਦਿੱਤਾ। ਮੇਰੇ ਪਿਤਾ ਜੀ ਦਾ ਵੀ ਉਦਣ ਹੀ ਬਰਥਡੇ ਸੀਗਾ, ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਇੰਨੇ ਮੈਸੇਂਜਰ ਤੇ ਮੈਸੇਜ, ਇੰਨੇ ਫੇਸਬੁੱਕ ਤੇ, ਇੰਨੇ ਇੰਸਟਾ ਤੇ, ਇੰਨੇ WhatsApp ਤੇ। ਔਰ ਮੇਰੇ ਲਈ ਖਾਸ ਗੱਲ ਇਹ ਸੀ ਕਿ ਸਿਰਫ ਮੇਰੇ ਲਈ ਨਹੀਂ, ਮੇਰੇ ਫਾਦਰ ਸਾਹਿਬ ਲਈ ਵੀ ਤੁਸੀਂ ਕਮੈਂਟ ਕਰ ਰਹੇ ਸੀਗੇ, ਔਰ ਉਹ ਚੀਜ਼ ਵੀ ਦਿਲ ਨੂੰ ਸੱਚੀ ਬਹੁਤ ਟੱਚ ਕਰਦੀ ਹੈ। ਤਾਂ ਤੁਸੀਂ ਮੇਰਾ ਬਹੁਤ ਮਾਣ ਵਧਾਇਆ ਔਰ ਮੈਂ ਤੁਹਾਡੇ ਅੱਗੇ, ਤੁਹਾਡੇ ਚਰਨਾਂ 'ਚ ਇਹ ਬੇਨਤੀ ਫਿਰ ਤੋਂ ਕਰਨੀ ਚਾਹੁੰਦਾ ਕਿ ਮੈਂ ਕੋਸ਼ਿਸ਼ ਕਰੂੰਗਾ ਕਿ ਦਿਨ ਰਾਤ ਇੱਕ ਕਰਾਂ ਤੇ ਜਿਹੜਾ ਮਾਣ ਤੁਸੀਂ, ਜਿਹੜੀ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੈ, ਉਹਨੂੰ ਬੜੀ ਹੀ ਇਮਾਨਦਾਰੀ ਨਾਲ, ਬੜੀ ਇਕਲਾਖੀ ਨਾਲ ਨਿਭਾਵਾਂ।
ਔਰ ਤੁਸੀਂ ਸੱਚੀ ਮੇਰਾ ਬਹੁਤ ਵੱਡਾ ਹੌਸਲਾ ਹੋ, ਤੁਸੀਂ ਹਮੇਸ਼ਾ ਮੇਰੀ ਹੌਸਲਾ ਅਫਜ਼ਾਈ ਕਰਦੇ ਹੋ। ਔਰ ਜਦੋਂ ਕੋਵਿਡ ਸੀਗਾ, ਹਾਲਾਂਕਿ 19 ਤੋਂ ਹੀ ਆਪਾਂ ਸ਼ੁਰੂ ਕਰਤਾ ਸੀ ਕੰਮ, 18 ਤੋਂ 17 ਤੋਂ ਸਾਡਾ ਇਹ ਪਹਿਲਾਂ ਪੇਜ ਚੱਲ ਰਿਹਾ ਸੀਗਾ, ਤੇ ਜ਼ਿੰਦਗੀ ਇੱਕ ਤਰ੍ਹਾਂ ਦੀ ਅੰਧਕਾਰ 'ਚ ਸੀਗੀ, ਲੇਕਿਨ ਰੌਸ਼ਨੀ ਬਣ ਕੇ ਤੁਹਾਡੇ ਪਿਆਰ ਨੇ, ਤੁਹਾਡੀ ਸ਼ੇਅਰਿੰਗ ਨੇ, ਤੁਹਾਡੇ ਕਮੈਂਟ ਨੇ, ਜਿਹੜਾ ਤੁਸੀਂ ਨਾਲ ਖੜ ਜਾਂਦੇ ਹੋ ਨਾ, ਤੁਸੀਂ ਮੈਨੂੰ ਰੌਸ਼ਨੀ, ਹਨੇਰੇ 'ਚ ਇੱਕ ਚਾਨਣ ਦੀ ਲਕੀਰ ਤੁਸੀਂ ਬਣ ਕੇ ਨਾਲ ਤੁਰਦੇ ਹੋ। ਔਰ ਤੁਹਾਡੇ ਪਿਆਰ, ਤੁਹਾਡੇ ਸਤਿਕਾਰ ਕਰਕੇ ਅੱਜ PB32 ਦਾ ਦੇਸ਼ ਦੁਨੀਆ ਵਿੱਚ ਨਾਮ ਹੈ, ਬੜੇ ਮਾਣ ਨਾਲ ਕਹਿ ਸਕਦਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕੋਈ ਅਜਿਹਾ ਦੇਸ਼ ਹੋਣਾ ਦੁਨੀਆ ਦਾ ਜਿੱਥੋਂ ਮੈਨੂੰ ਬਰਥਡੇ ਵਾਲੇ ਦਿਨ ਕਾਲ ਨਹੀਂ ਆਈ। ਸਿਰਫ ਇਹ ਕਹਿਣ ਦੀ ਗੱਲ ਨਹੀਂ ਹੈ, ਕਿਉਂਕਿ ਕਈ ਵੇਲੇ ਬੰਦੇ ਕਹਿ ਦਿੰਦੇ ਆ, ਪਰ ਮੈਂ ਤੁਹਾਨੂੰ ਆਪਣਾ ਫੋਨ ਵੀ ਚੈੱਕ ਕਰਾ ਸਕਦਾ ਜਿਹੜੇ ਬੰਦਿਆਂ ਨੂੰ ਕੋਈ ਸ਼ੱਕ ਵੀ ਹੋਵੇ। ਤਾਂ ਦੁਨੀਆ ਦੇ ਹਰ ਕੋਨੇ ਤੋਂ ਜਿੱਥੇ ਜਿੱਥੇ ਆਪਣੇ ਦੁਆਬਾ ਰੀਜਨ ਦੇ ਲੋਕ ਵੱਸਦੇ ਆ, ਬੇਟਾ ਅੰਦਰ ਚਲੇ ਜਾਓ ਤੁਸੀਂ, ਜਿੱਥੇ ਇੱਥੇ ਆਪਣੇ ਦੁਆਬਾ ਰੀਜਨ ਦੇ ਲੋਕ ਵੱਸਦੇ ਆ, ਸਾਡੇ ਪਰਿਵਾਰਕ ਜੀ ਵੱਸਦੇ ਆ, ਉੱਥੋਂ ਉੱਥੋਂ ਦੁਆਵਾਂ ਆਈਆਂ। ਔਰ ਫਿਰ ਤੋਂ ਮੇਰੇ ਪਿਤਾ ਜੀ ਨੇ ਜਿਵੇਂ ਮੈਨੂੰ ਸਿਖਾਇਆ ਸੀ, ਕਹਿੰਦੇ ਕਿ ਬੇਟਾ ਹੁਣ ਹੋਰ ਨੀਵਾਂ ਹੋ, ਕਹਿੰਦਾ ਬੁੱਲਾ, ਕਹਿੰਦੇ ਨੇ ਬੁੱਲਿਆ ਹੋਰ ਵੀ ਨੀਵਾਂ ਹੋ, ਜੇ ਕੋਈ ਤੈਨੂੰ ਚਾਰ ਸ਼ਬਦ ਮਾੜੇ ਬੋਲ ਦੇਵੇ, ਬੁੱਲਿਆ ਹੋਰ ਵੀ ਨੀਵਾਂ ਹੋ। ਮੈਂ ਥੋੜਾ ਇੰਪਰੋਵਾਈਜ਼ ਕਰ ਰਿਹਾ ਨਵੇਂ ਚ। ਬੁੱਲਿਆ ਹੋਰ ਵੀ ਨੀਵਾਂ ਹੋ, ਜੇ ਕੋਈ ਤੈਨੂੰ ਚਾਰ ਸ਼ਬਦ ਮਾੜੇ ਵੀ ਕਹਿ ਦੇਵੇ ਤਾਂ ਵੀ ਕਹਿ let it go, let it go, ਬੁੱਲਿਆ ਹੋਰ ਵੀ ਨੀਵਾਂ ਹੋ, ਬੁੱਲਿਆ ਹੋਰ ਵੀ ਨੀਵਾਂ ਹੋ। ਤਾਂ ਚਲੋ ਕੰਟਰੋਵਰਸੀ ਤਾਂ ਲੋਕੀ ਕਰਦੇ ਰਹਿੰਦੇ ਆ, ਲੋਕ ਕੰਟਰੋਵਰਸੀ ਤਾਂ ਲੋਕ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਆਪਾਂ ਹੁਣ let it go ਹੀ ਕਹਿਣਾ। ਅਸੀਂ ਇਹੀ ਕਹਿਣਾ ਕਿ ਤੁਸੀਂ ਆਪਣੇ ਘਰ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਲੇਕਿਨ ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ। ਮਾੜਾ ਵੀਡੀਓ ਨੂੰ ਇੱਧਰ ਕਰ ਲਓ ਕਿਉਂਕਿ ਜੀ ਤਾਂ ਥੋੜ੍ਹੇ ਜਿਹੇ ਸੈਕਿੰਡ ਲਈ, ਕਿਉਂਕਿ ਕੋਈ ਆਇਆ ਇੱਥੇ। ਤਾਂ ਮੈਂ ਤੁਹਾਡਾ ਫਿਰ ਤੋਂ ਕਹਿਣਾ ਚਾਹੁੰਦਾ ਬਹੁਤ ਧੰਨਵਾਦੀ ਹਾਂ। ਔਰ ਮੇਰੇ ਸੱਚੀ ਸ਼ਬਦ ਮੁੱਕ ਗਏ ਨੇ ਕਿ ਮੈਂ ਹੋਰ ਕਿਹੜੇ ਸ਼ਬਦ, ਮਤਲਬ ਸ਼ਬਦਾਂ ਦੇ ਸਮੁੰਦਰ 'ਚ ਛਾਲ ਮਾਰ ਕੇ ਉਹ 'ਚੋਂ ਕਿਹੜੇ ਹੀਰੇ ਮੋਤੀ ਜਵਾਹਰਾਤ ਕੱਢਾਂ ਤੇ ਤੁਹਾਡੇ ਚਰਨਾਂ 'ਚ ਰੱਖ ਦੇਵਾਂ। ਤਾਂ ਮੈਂ ਇੱਕ ਵਾਰੀ ਵਿਜੇ, ਮੈਂ ਚਾਹੁੰਦਾ ਮੈਨੂੰ ਫੋਨ ਤੁਸੀਂ ਦੇ ਦਿਓ ਆਪਣਾ, ਮੈਂ ਕਮੈਂਟਸ ਪੜ੍ਹ ਸਕਾਂ, ਕਿਉਂਕਿ ਇੱਕ ਆਪਾਂ ਅਨਾਉਂਸਮੈਂਟ ਵੀ ਕਰਨੀ ਹੈ। ਅਨਾਉਂਸਮੈਂਟ ਕੀ, ਤੁਹਾਡੇ ਪਿਆਰ ਦਾ ਮੁੱਲ ਮੋੜਨਾ, ਜਿਹੜਾ ਸਤਿਕਾਰ ਤੁਸੀਂ ਦਿੱਤਾ ਉਹਦਾ ਮੁੱਲ ਮੋੜਨਾ। ਰਸ਼ਪਾਲ ਗਾਲਿਬ ਗਾਲਿਬ ਕਹਿ ਰਹੇ ਨੇ ਬਹੁਤ ਖੁਸ਼ੀ ਹੋਈ ਵੀਰ ਤੁਹਾਨੂੰ ਦੇਖ ਕੇ, ਸ਼ੁਕਰੀਆ ਵੱਡੇ ਵੀਰ। ਰਕੇਸ਼ ਸਾਹਿਬ ਵੀ ਕਹਿ ਰਹੇ ਨੇ ਜੈ ਹਿੰਦ, ਜੈ ਹਿੰਦ ਜੀ। ਦਿਲਨੂਰ ਰੁਪਿੰਦਰ ਕੌਰ ਭੈਣ ਜੀ ਕਹਿ ਰਹੇ ਨੇ ਗੁੱਡ ਜੌਬ, ਬਹੁਤ ਸ਼ੁਕਰੀਆ ਜੀ। ਤੇ ਇਹਦੇ ਨਾਲ ਦੀ ਨਾਲ ਮੈਂ ਇੱਕ ਨਾ ਵੀਰ, ਮੈਂ ਤੁਹਾਡੀ ਪੱਤਰਕਾਰੀ ਦੇਖੀ ਕਾਫੀ ਹੱਦ ਤੱਕ ਨਿਰਪੱਖ ਹੈ। ਹਾਂ, ਕਾਫੀ ਹੱਦ ਤੱਕ ਨਹੀਂ ਭਾਜੀ, ਪੂਰੀ ਜਾਨ ਲਾ ਕੇ ਆਪਾਂ ਨਿਰਪੱਖ ਹਾਂ। ਬਹੁਤ ਲੋਕ ਕੋਸ਼ਿਸ਼ ਕਰਦੇ ਆ ਕਿ ਦਬਾਇਆ ਜਾਵੇ, ਲੇਕਿਨ ਜਿੱਦਾਂ ਤੋਂ ਸਪਰਿੰਗ ਨੂੰ ਨਹੀਂ ਦਬਾਉਂਦੇ ਫਿਰ ਸਪਰਿੰਗ ਡਬਲ ਉਛਲਦਾ, ਤਾਂ ਫਿਰ ਉਹ ਗੱਲ ਹੋ ਜਾਂਦੀ ਆ। ਵਿਨੋਦ ਕੇ ਸ਼ਰਮਾ ਜੀ ਕਹਿ ਰਹੇ ਨੇ ਵੈਲ ਡਨ, ਸ਼ੁਕਰੀਆ sir, thank you very much. ਤਾਂ ਕਮੈਂਟਸ ਹਲੇ ਇੱਧਰ ਪ੍ਰੋਪਰ ਸ਼ੋਅ ਨਹੀਂ ਕਰ ਰਹੇ ਮੈਨੂੰ।
ਠੀਕ ਹੈ ਜੀ। ਜਤਨ ਭਾਰਦਵਾਜ ਜੀ ਕਹਿੰਦੇ ਲਵ you ਭਾਜੀ, ਮੈਂ ਤਾਂ ਫੈਨ ਆ। ਭਾਜੀ ਫੈਨ ਨਹੀਂ, ਆਪਾਂ ਭਰਾ ਆ, ਆਪਾਂ ਬੀਇੰਗ ਹਿਊਮਨ ਆ। ਆਪਾਂ ਫੈਨ ਮੈਂ ਸਲਮਾਨ ਖਾਨ ਦਾ, ਪਰ ਆਪਾਂ ਬੀਇੰਗ ਹਿਊਮਨ ਆ, ਹਿਊਮਨ ਬੀਇੰਗ ਵਾਂਗ ਜਿਹੜੇ ਲੋਕ ਤਕਲੀਫ 'ਚ ਨੇ, ਜਿਹੜੇ ਲੋਕ ਮੁਸੀਬਤ 'ਚ ਨੇ, ਉਹਨਾਂ ਨਾਲ ਆ ਔਰ ਹਰ ਇੱਕ ਲਈ ਦੁਆ ਆ, ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਆਪਣੇ ਮੇਰਾ ਜਨਮ ਦਿਨ ਤਾਂ 20 ਤਰੀਕ ਦਾ ਸੀ, ਲੇਕਿਨ ਹਾਲੇ ਤੱਕ ਚੱਲੀ ਜਾਂਦਾ। ਕੱਲ ਰਾਤੀ ਵੀ ਕੇਕ ਕੱਟ ਕੇ ਆਇਆ, ਅੱਜ ਸਵੇਰੇ ਵੀ ਕੇਕ ਕੱਟ ਕੇ ਆਇਆ। ਤਾਂ ਜਿਨ੍ਹਾਂ ਜਿਨ੍ਹਾਂ ਤੱਕ ਗੱਲ ਪਹੁੰਚ ਰਹੀ ਹੈ, ਉਹ ਭਰਾ ਭੈਣਾਂ ਸਭ ਆ ਰਹੇ ਨੇ। ਤੇ ਮੈਂ ਜੇ ਨਾਮ ਲੈਣ ਲੱਗਾ ਤਾਂ ਬਹੁਤ ਹੀ ਸਤਿਕਾਰਯੋਗ ਜਿੰਨੇ ਵੱਡੇ ਭਰਾ, ਜਿੰਨੇ ਛੋਟੇ ਭਰਾ, ਜਿੰਨੀਆਂ ਭੈਣਾਂ, ਤਾਂ ਲਿਸਟ ਬਹੁਤ ਵੱਡੀ ਹੋ ਜਾਣੀ। ਕਿਸੇ ਇੱਕ ਅੱਧੇ ਦਾ ਨਾਮ ਮਿਸ ਹੋ ਗਿਆ ਫਿਰ ਕਈ ਵੇਲੇ ਨਾਰਾਜ਼ਗੀ ਹੋ ਜਾਂਦੀ। ਤਾਂ ਮਤਲਬ ਕਈ ਦਰਜਣਾ ਭੈਣ ਭਰਾ ਜਿਨ੍ਹਾਂ ਨਾਲ ਪਿਛਲੇ 3 ਦਿਨ ਤੋਂ ਆਪਾਂ ਰਾਬਤੇ 'ਚ ਔਰ ਜਿਨ੍ਹਾਂ ਨੇ ਖੁਸ਼ੀ ਮਨਾਈ ਹੈ। ਮੈਂ ਫਿਰ ਤੋਂ ਕਹਿਣਾ ਚਾਹੁੰਦਾ ਕਿ ਬੁੱਲਿਆ ਹੋਰ ਵੀ ਨੀਵਾਂ ਹੋ, ਜੇ ਕੋਈ ਚਾਰ ਸ਼ਬਦ ਮਾੜੇ ਕਹਿ ਦੇਵੇ ਤਾਂ ਵੀ let it go. Vikramjit Singh ਕਹਿ ਰਹੇ ਨੇ ਹੈਲੋ ਸਰ। ਸੰਦੀਪ ਮਲੈਤ ਜੀ, ਮੰਨਾ ਕਸ਼ਪ ਜੀ, ਚੜ੍ਹਦੀ ਕਲਾ ਇੱਦਾਂ ਰਹੇ PB32 ਦੀ, welcome, thank you ਵੀਰੇ। ਵਾਹਿਗੁਰੂ ਮਿਹਰ ਕਰੇ ਲਿਖ ਰਹੇ ਨੇ। ਸੰਦੀਪ ਮਲੈਤ ਜੀ, ਬਾਬਾ ਜੀ ਜੈ ਸ਼੍ਰੀ ਰਾਮ ਲਿਖ ਰਹੇ ਨੇ। ਗੁਰਜੇਸ਼ ਵਿਜ ਜੀ, ਵਿਕਰਮਜੀਤ ਸਿੰਘ ਕਹਿ ਰਹੇ ਨੇ ਹੈਲੋ ਸਰ। ਬਲਵਿੰਦਰ ਦਾਸ ਕਹਿ ਰਹੇ ਨੇ ਬਹੁਤ ਵਧੀਆ ਸੂਰੀ ਸਾਹਿਬ। ਯਾਰ ਇਹਦੇ ਵਿੱਚ ਕਮੈਂਟਸ ਦੀ ਨਾ ਦਿੱਕਤ ਆ ਰਹੀ ਹੈ ਵੀਰੇ, ਪਿੱਛੇ ਚਲੇ ਜਾਂਦੇ ਆ ਉਹ। ਵਿੰਕਲ ਚੋਪੜਾ ਆਪਣਾ ਭਰਾ ਆ ਜੀ, ਵਿੰਕਲ ਚੋਪੜਾ, ਇਹਦੀਆਂ ਅਲਮਾਰੀਆਂ ਬਹੁਤ ਸਟਰੋਂਗ ਹੁੰਦੀਆਂ। ਯੈਸ ਗੱਲਬਾਤ ਆ ਬਾਜੀ, ਵੀਰੇ ਭਰਾ ਆ ਆਪਾਂ। ਹਰਪ੍ਰੀਤ ਬਜਾਜ ਸਾਹਿਬ, ਤਲਵਿੰਦਰ ਸਿੰਘ ਕਹਿ ਰਹੇ ਨੇ ਲਵ you, love you ਜੀ। ਬਲਵੀਰ ਮੂਸਾਪੁਰੀਆ, ਖੁਸ਼ ਰਹੋ, ਜ਼ਿੰਦਗੀ ਜ਼ਿੰਦਾਬਾਦ, ਤੁਹਾਡੇ ਭਰਾਵਾਂ ਦੇ ਨਾਲ ਹੈ ਜੀ। ਤਾਂ ਕਮੈਂਟਸ ਫੋਨ ਦੇ ਉੱਤੇ ਸ਼ੋਅ ਨਹੀਂ ਕਰ ਜੀ, ਥੱਲੇ ਚਲੇ ਗਏ। ਤੇ ਵਿਜੇ ਦਾ ਫੋਨ ਹੈ, ਇਹ ਥੱਲੇ ਹੀ ਕਰ ਦਿੰਦਾ ਚੀਜ਼ਾਂ ਨੂੰ। ਤਾਂ ਚਲੋ ਮੈਂ ਇੱਕ ਜਿਹੜੀ ਮੈਂ, ਕਿਉਂਕਿ ਤੁਸੀਂ ਬਹੁਤ ਸਾਰਾ ਪਿਆਰ ਬਰਸਾਇਆ, ਇਹ Tejwinder Singh I love you, love you ਵੀਰੇ, ਕੱਲੀ ਕਹਿਣ ਦੀ ਗੱਲ ਨਹੀਂ ਹੁੰਦੀ, ਤੁਸੀਂ ਹਰ ਹਰ ਵੀਡੀਓ 'ਚ ਹੀ ਬਹੁਤ ਸਾਰਾ ਲਵ you love you ਭੇਜਦੇ ਆ। ਮੈਂ ਤੁਹਾਡਾ ਸ਼ੁਕਰਾਨਾ ਕਰਦਾ, ਤਹਿ ਦਿਲੋਂ ਸ਼ੁਕਰਾਨਾ ਕਰਦਾ। ਭਾਗਾਂ ਨਾਲ ਹੀ ਕੋਈ ਕਿਸੇ ਨੂੰ ਕਹਿੰਦਾ ਆਈ ਲਵ you, ਪਰ ਆਪਾਂ ਕਿਤੇ ਮਿਲੀਏ ਵੀ, ਦੇਖੀਏ ਸਹੀ ਕਿਹੜਾ ਸਾਡਾ ਭਰਾ ਸਾਨੂੰ ਇੰਨਾ ਪਿਆਰ ਕਰਦਾ, ਤੇ ਮੌਕਾ ਦਿਓ, ਚਾਹ ਪਾਣੀ ਸਾਂਝਾ ਕਰਦੇ ਹਾਂ। ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹਾਂਗਾ ਹੋਰ, ਉਹ ਇਹ ਹੈ ਕਿ ਤੁਸੀਂ ਭਾਜੀ ਪੀਤੀ ਸੀ ਕਦੋਂ ਭਾਜੀ? ਨਹੀਂ ਮੈਂ ਭਾਜੀ ਕਿਤੇ ਕਿਤੇ ਹੋਵੇ ਤਾਂ ਜਦੋਂ ਬਹੁਤ ਲੋਕ ਫੋਰਸ ਕਰਨ ਤਾਂ 30 ml ਤੋਂ ਵੱਧ ਨਹੀਂ, ਉਹ ਵੀ ਕਿਤੇ 6 ਮਹੀਨੇ 'ਚ ਇੱਕ ਅੱਧੀ ਵਾਰ, ਅਦਰਵਾਈਜ਼ ਨਹੀਂ। ਤੇ ਮੈਂ ਤੁਹਾਨੂੰ ਤੇ ਅੰਕਲ ਜੀ ਜਨਮ ਦਿਨ ਦੀਆਂ ਮੁਬਾਰਕਾਂ ਪਹਿਲਾਂ ਹੀ ਦੇ ਚੁੱਕਿਆ ਹਾਂ ਜੀ, ਦੁਬਾਰਾ ਫਿਰ ਮੁਬਾਰਕਬਾਦ। ਰਸ਼ਪਾਲ ਗਾਲਿਬ ਗਾਲਿਬ ਕਹਿ ਰਹੇ ਨੇ, ਗੁਰਦੀਪ ਸਿੰਘ ਕਹਿ ਰਹੇ ਨੇ ਕੀ ਹਾਲ ਵੀਰੇ, ਬਹੁਤ ਵਧੀਆ। ਚੇਤਨ ਕਸ਼ਪ ਸਾਡਾ ਭਰਾ, ਇਹਨਾਂ ਦਾ ਵਿਆਹ ਹੋਇਆ ਥੋੜ੍ਹੇ ਦਿਨ ਪਹਿਲਾਂ, ਜੋੜੀ ਨੂੰ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਆਏ ਨੇ ਤੁਸੀਂ ਸੂਰੀ ਸਾਹਿਬ। ਭਾਜੀ, ਐਕਚੁਅਲੀ ਮੈਰਿਜ ਫੰਕਸ਼ਨ ਸੀ ਉਦੋਂ ਸਾਡੇ ਵੀ ਕਿਸੇ ਰਿਲੇਟਿਵ ਦੇ, ਤਾਂ ਮੁਸ਼ਕਿਲ ਹੋ ਗਿਆ। ਪਹਿਲਾਂ ਬਾਬਾ ਬਾਲਕ ਨਾਥ ਜੀ ਦੇ ਚੌਂਕੀ ਤੇ ਜਾਣਾ ਸੀ, ਉੱਥੇ ਸੱਦਿਆ ਹੋਇਆ ਸੀ ਤੇ I am sorry ਅਸੀਂ ਨਹੀਂ ਪਹੁੰਚ ਸਕੇ। ਮੈਂ ਤੁਹਾਡੀ ਤਸਵੀਰ ਦੇਖ ਲਈ ਸੀ, ਅਜੀਤ ਅਖਬਾਰ 'ਚ ਲੱਗੀ। ਤਾਂ ਜੋੜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ, ਪਰਮਾਤਮਾ ਜੋੜੀ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ ਅਗਲੀ ਲੋਹੜੀ ਤੇ ਅਸੀਂ ਫਿਰ ਜ਼ਰੂਰ ਆਵਾਂਗੇ। ਤੇ ਮਹਾਰਾਜ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸਾਡਾ ਭਰਾ ਚੇਤਨ ਕਸ਼ਯਪ, ਇਹ ਹੁਸ਼ਿਆਰਪੁਰ ਏਰੀਏ 'ਚ ਬਹੁਤ ਵੱਡਾ ਨਾਮ ਹੈ ਔਰ ਵੀਰ ਹਮੇਸ਼ਾ ਹੀ ਨਿਰਪੱਖਤਾ ਦੇ ਨਾਲ, ਬੜੀ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਆ। ਸਿੰਗਰ ਵਿੱਕੀ ਸ਼ਾਹ, ਮੇਰੇ ਵੱਲੋਂ ਵੀ ਲਵ you ਭਾਜੀ, ਤੁਹਾਡੇ ਵੱਲੋਂ ਤਾਂ ਸਦਾ ਹੀ ਹੈ। ਵਿੱਕੀ ਸ਼ਾਹ ਸਾਡੇ ਵੱਡੇ ਭਰਾ ਨੇ, ਬਹੁਤ ਅੱਛੇ ਸਿੰਗਰ ਨੇ ਔਰ ਬਾਬਾ ਬਾਲਕ ਨਾਥ ਜੀ ਦੇ ਬਹੁਤ ਕੱਟੜ ਭਗਤ ਨੇ। ਵਿਰਦੀ ਸਾਹਿਬ ਕਹਿ ਰਹੇ ਨੇ ਜਨਮ ਦਿਨ ਮੁਬਾਰਕ ਭਾਜੀ। ਰਾਏ ਜੱਟ ਇੰਦਰ ਕਹਿ ਰਹੇ ਨੇ ਕਿੱਦਾਂ ਹਾਲ ਚਾਲ bro? I am fine bro. Pawan Kumar ਕਹਿ ਰਹੇ ਨੇ ਕੀ ਹਾਲ ਚਾਲ ਭਾਜੀ। ਸੋਨੂ ਜਾਂਗੜਾ ਜੀ ਬਹੁਤ ਕੁਝ ਭੇਜ ਰਹੇ ਨੇ ਤੇ ਸਾਰਾ ਕੁਝ ਮੈਂ ਐਕਸੈਪਟ ਕੀਤਾ ਜੀ। ਮਤਲਬ ਉਹਨਾਂ ਨੇ ਕੇਕ ਵੀ ਭੇਜਿਆ, ਫਰਾਈਸ ਵੀ ਭੇਜੀਆਂ, ਜੂਸ ਵੀ ਭੇਜਿਆ, ਕੋਲਡ ਕਾਫੀ ਭੇਜੀ, ਸਾਰਾ ਕੁਝ ਹੀ ਸਿਰ ਝੁਕਾ ਕੇ ਐਕਸੈਪਟ ਕਰਦੇ ਆ। ਤੇ ਇੱਕ ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ ਇਹ ਹੈ ਜੀ ਕਿ ਤੁਸੀਂ ਹਮੇਸ਼ਾ ਹੀ ਬੜਾ ਪਿਆਰ ਦਿੱਤਾ, ਸਤਿਕਾਰ ਦਿੱਤਾ। ਹੁਣ ਮੈਂ ਬਰਥਡੇ ਤੇ ਰਿਟਰਨ ਗਿਫਟ ਦੇਣਾ ਚਾਹੁੰਦਾ। ਤਾਂ ਰਿਟਰਨ ਗਿਫਟ ਇਹ ਹੋਊਗਾ ਜੀ, ਤੁਸੀਂ ਸਾਡੇ ਮੈਸੇਂਜਰ ਤੇ, ਤੁਸੀਂ ਸਾਡੇ ਇੰਸਟਾ ਤੇ, ਤੁਸੀਂ ਫੇਸਬੁੱਕ ਤੇ ਕਿਤੇ ਵੀ ਸਾਨੂੰ ਮੈਸੇਜ ਕਰ ਦਿਓ, ਅਸੀਂ ਉਹਦੇ ਪੇਪਰ ਜਿਹੜੇ ਆ ਬਣਾ ਕੇ ਇੱਕ ਆਪਣਾ ਲੱਕੀ ਡਰਾਅ ਬਣਾ ਲੈਣਾ ਤੇ ਅਸੀਂ ਦੋ ਗਿਫਟ ਜਿਹੜੇ ਆ ਉਹ ਆਪਣੇ ਪਰਿਵਾਰਕ ਜੀਆਂ ਤੱਕ ਪਹੁੰਚਦੇ ਕਰਨੇ ਆ। ਪਹਿਲਾ ਗਿਫਟ ਇਹ ਹੈ ਕਿ ਅਸੀਂ ਫੁੱਲ ਫਲੈਜ ਵੀਡੀਓ ਬਣਾਵਾਂਗੇ। ਜੇ ਕੋਈ ਭੈਣ ਭਰਾ ਦੀ ਕੋਈ ਦੁਕਾਨ ਹੈ ਜਾਂ ਕੋਈ ਉਹਨਾਂ ਦਾ ਕੋਈ ਨਵਾਂ ਕੰਮ ਖੋਲ੍ਹਿਆ ਹੈ, ਕੋਈ ਵੀ ਤੁਹਾਡਾ ਕੰਮ ਹੈ, ਪੁਰਾਣਾ ਸੈਟਅਪ ਹੈ, ਬਜ਼ੁਰਗਾਂ ਦਾ ਚਲਾਇਆ ਕੰਮ ਹੈ, ਜਾਂ ਕਿਸੇ ਵੀ ਚੀਜ਼ ਦੀ ਤੁਸੀਂ ਸਾਡੇ ਤੋਂ ਸੇਵਾ ਚਾਹੁੰਦੇ ਹੋ, ਹਾਲਾਂਕਿ ਖਬਰ ਦੇ ਕਦੀ ਪੈਸੇ ਨਹੀਂ ਹੁੰਦੇ, ਪਰ ਫਿਰ ਵੀ ਤੁਸੀਂ ਚਾਹੁੰਦੇ ਹੋ ਕਿ ਮੈਂ ਚਾਹੁੰਦਾ ਫਲਾਨੀ ਚੀਜ਼ ਦੀ ਤੁਸੀਂ ਸੇਵਾ ਕਰੋ, ਜਾਂ ਮਤਲਬ ਕਈ ਵੇਲੇ ਬੰਦੇ ਦੇ ਮਨ 'ਚ ਇੱਦਾਂ ਹੁੰਦਾ ਕਿ ਅਸੀਂ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ ਕਰਵਾਉਣਾ ਚਾਹੁੰਦੇ, ਸਾਡੇ ਤੁਸੀਂ ਮੁਹੱਲੇ 'ਚ ਆ ਜਾਓ, ਤਾਂ ਅਸੀਂ ਜ਼ਰੂਰੀ ਨਹੀਂ ਹੈ ਕਿ ਇਕੱਲੀ ਖਬਰ ਕਰਨ ਹੀ ਆਉਣਾ, ਅਸੀਂ ਨਾਲ ਦੀ ਨਾਲ ਬੜੇ ਢੋਲ ਧਮੱਕੇ ਨਾਲ ਹੁੰਮ ਹੁਮਾ ਕੇ ਪਹੁੰਚਾਂਗੇ, ਰੌਣਕਾਂ ਲਾ ਕੇ ਜਾਵਾਂਗੇ। ਪਹਿਲੀ ਤਾਂ ਸਾਡੇ ਵੱਲੋਂ ਇਹ ਹੈ ਕਿ ਜੇ ਤਾਂ ਕਿਸੇ ਵਪਾਰੀ ਭੈਣ ਭਰਾ ਦੀ ਉਹ ਲੱਕੀ ਡਰਾਅ ਨਿਕਲਦਾ ਤਾਂ ਉਹਨਾਂ ਲਈ ਫੁੱਲ ਫਲੈਜ ਜਿਹੜੀ ਵੀਡੀਓ ਸਾਡੇ ਵੱਲੋਂ ਇੱਕ ਪਿਆਰ ਮੁਹੱਬਤ ਕੰਪਲੀਮੈਂਟਰੀ ਹੋਵੇਗੀ, ਜਿਹਦਾ ਅਸੀਂ ਕਈ ਲੋਕ ਚਰਚਾ ਵੀ ਕਰਦੇ ਆ ਕਿ ਬਹੁਤ ਮਹਿੰਗਾ ਰੇਟ ਰੱਖਿਆ। ਤੇ ਦੂਜਾ ਲੱਕੀ ਡਰਾਅ ਕੱਢਾਂਗੇ, ਉਹਦੇ 'ਚ ਅਸੀਂ ਜਿਹੜੀ ਹੈ ਤੁਹਾਨੂੰ ਇੱਕ ਰੀਲ ਜਿਹੜੀ ਉਹ ਕੰਪਲੀਮੈਂਟਰੀ ਦੇਵਾਂਗੇ, ਜਿਹੜੇ ਵੀ ਭੈਣ ਭਰਾ ਦਾ ਉਹ ਲੱਕੀ ਡਰਾਅ ਨਿਕਲੇਗਾ। ਤਾਂ ਬੇਨਤੀ ਇੰਨੀ ਹੈ ਜੀ, ਇੰਸਟਾ ਤੇ ਤੁਸੀਂ ਜਾਂ ਸਾਡੇ ਮੈਸੇਂਜਰ ਤੇ, ਫੇਸਬੁੱਕ ਤੇ, WhatsApp ਕਰਕੇ ਜਿਵੇਂ ਵੀ ਸਾਨੂੰ ਮਰਜ਼ੀ ਤੁਸੀਂ ਮੈਸੇਜ ਭੇਜ ਸਕਦੇ ਹੋ, ਆਪਣੇ ਆਪ ਨੂੰ ਰਜਿਸਟਰ ਕਰਾ ਸਕਦੇ ਹੋ। ਰਜਿਸਟ੍ਰੇਸ਼ਨ ਬਿਲਕੁਲ ਫ੍ਰੀ ਹੈ। ਤੇ ਸਾਡੇ ਵੱਲੋਂ ਇਹ ਦੋ ਕੰਪਲੀਮੈਂਟਰੀ ਜਿਹੜੇ ਤੋਹਫੇ ਆ ਉਹ ਅਸੀਂ ਜ਼ਰੂਰ ਆਪਣੇ ਪਰਿਵਾਰ 'ਚ ਹੀ ਦੇਣਾ ਚਾਹੁੰਦੇ ਹਾਂ।
Nawanshahr, ਬੰਗਾ, ਬਲਾਚੌਰ, ਗੜ੍ਹਸ਼ੰਕਰ ਦੀ ਰੇਂਜ ਵਿੱਚ ਹੋਵੇ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਸਾਡੇ ਲਈ ਆਉਣਾ ਸੌਖਾ ਹੋਵੇਗਾ। ਬਾਕੀਆਂ ਨੂੰ ਦਿਲ ਖੁੱਲ੍ਹ ਕੇ ਪਿਆਰ, ਦਿਲ ਭਰ ਕੇ ਪਿਆਰ, ਉਹ ਕਹੇ ਚੁੰਮੇਸ਼ਵਰੀ ਪਰਫਾਰਮੈਂਸ, ਤਾਂ ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ ਲਈ ਬਹੁਤ ਸਤਿਕਾਰਯੋਗ ਔਰ ਇਕੱਲੇ ਇਕੱਲੇ ਦੇ ਪਿਆਰ ਦਾ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ, ਬਹੁਤ ਮਸ਼ਕੂਰ ਹਾਂ, ਬਹੁਤ ਤੁਹਾਡੀ ਮਿਹਰਬਾਨੀ। ਸੈਣੀ ਸਾਹਿਬ ਸਾਡੇ ਮੁਹੱਲੇ ਦੇ ਹੀ ਆ। ਸੂਰੀ ਸਾਹਿਬ, ਕੀ ਹਾਲ ਚਾਲ ਨੇ? ਬਹੁਤ ਵਧੀਆ ਵੀਰੇ। ਅਮਨ ਗੰਗੜ ਕਹਿੰਦੇ, ਸੂਰੀ ਸਾਹਿਬ, ਮੇਰੇ ਨਾਲ ਇੱਕ ਗੇੜਾ ਲਗਵਾ ਦਿਓ ਟਰੱਕ ਦਾ, ਲਵ you ਵੀਰ। ਕਿੱਥੇ ਲਾਉਣਾ ਜੀ ਟਰੱਕ ਦਾ ਗੇੜਾ? ਲਾ ਦਿੰਦੇ ਆ। ਤਾਂ ਚਲੋ, ਮੇਰੀ ਬੇਨਤੀ ਇਹੀ ਹੈ ਜੀ ਆਪ ਸਭ ਜੀ ਦੇ ਚਰਨਾਂ ਵਿੱਚ ਕਿ ਮੈਨੂੰ ਮੌਕਾ ਦਿਓ ਕਿ ਮੈਂ ਇਸ ਪਿਆਰ ਦਾ ਮੁੱਲ ਮੋੜ ਸਕਾਂ ਔਰ ਜ਼ਰੂਰ ਮੈਸੇਂਜਰ ਤੇ ਤੁਸੀਂ ਮੈਸੇਜ ਭੇਜੋ, ਇੰਸਟਾ ਤੇ ਮੈਸੇਜ ਭੇਜੋ, ਆਪਾਂ ਇੱਕ ਫਿਰ ਉਹਦੇ ਹਿਸਾਬ ਨਾਲ ਪਰਚੀਆਂ ਪਾ ਕੇ ਲੱਕੀ ਡਰਾਅ ਕੱਢੀਏ ਤੇ ਆਪਾਂ ਜ਼ਰੂਰ ਤੁਹਾਡੇ ਤੱਕ ਜਿਹੜਾ ਤੋਹਫਾ ਹੈ ਸਾਡੇ ਪਿਆਰ ਦਾ, ਤੁਸੀਂ ਬਹੁਤ ਵੱਡਾ ਤੋਹਫਾ ਦਿੱਤਾ, ਕੁਝ ਸੇਵਾ ਕਰਨਾ ਸਾਨੂੰ ਮੌਕਾ ਵੀ ਦਿਓ ਤਾਂ ਜੋ ਅਸੀਂ ਤੁਹਾਡੇ ਦੁਆਰ ਤੇ, ਉਹ ਹੁੰਦਾ ਸਰਕਾਰ ਤੁਹਾਡੇ ਦੁਆਰ, ਤਾਂ ਅਸੀਂ ਕਹਿ ਸਕਦੇ PB 32 ਦਾ ਪਿਆਰ ਤੁਹਾਡੇ ਦੁਆਰ, ਅਸੀਂ ਵੀ ਆਪਣਾ ਪਿਆਰ ਲੈ ਕੇ ਪਹੁੰਚੀਏ। ਇੰਨੀਆਂ ਕੁ ਬੇਨਤੀਆਂ ਸੀਗੀਆਂ ਔਰ ਫਿਰ ਤੋਂ ਬਹੁਤ ਬਹੁਤ ਧੰਨਵਾਦ, ਬਹੁਤ ਰਿਣੀ ਆ। ਮੈਂ ਆਪਣਾ ਨੂੰ ਬਹੁਤ ਭਾਗਾਂ ਵਾਲਾ ਸਮਝਦਾ, ਕਿਉਂਕਿ ਕੱਲ੍ਹ ਵੀ ਅਸੀਂ ਇੱਕ ਜਗ੍ਹਾ ਤੇ ਬੈਠੇ ਸੀਗੇ ਕਿ ਇੰਨੇ ਕਮੈਂਟ ਅਪ ਲੋਕਲ ਲੈਵਲ ਤੇ ਕੰਮ ਕਰਕੇ ਵੀ ਆਉਣੇ, ਜਿਵੇਂ ਸਾਡੇ ਕੁਝ ਵੱਡੇ ਭਰਾ ਗੱਲ ਕਰ ਰਹੇ ਸੀਗੇ ਕਿ ਇਹ ਬਹੁਤ ਭਾਗਾਂ ਨਾਲ ਹੀ ਹੁੰਦਾ ਇੰਨਾ ਪਿਆਰ, ਕਿਉਂਕਿ ਦੇਖੋ ਅਸੀਂ ਕਿਹੜਾ ਕਦੀ ਬੂਸਟ ਲਾਉਂਦੇ ਆ ਜਾਂ ਅਸੀਂ ਕਿਹੜਾ ਟੀਮ ਬਣਾਈ ਹੋਈ ਆ ਕਿ ਸਾਡੀ PR team ਹੈ ਕਿ ਤੁਸੀਂ ਸਾਨੂੰ ਪਪੂਲਰ ਕਰੋ। ਇਹ ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਹੀ ਆ ਔਰ ਬਿਨਾਂ ਕੁਝ ਕੀਤਿਆਂ, ਮਤਲਬ ਬਿਨਾਂ ਕੁਝ ਐਕਸਟਰਾ ਐਫਰਟ ਕੀਤਿਆਂ, ਟੈਕਨੀਕਲੀ ਸੋਸ਼ਲ ਮੀਡੀਆ ਤੇ ਟੈਕਨੀਕਲੀ ਬਿਨਾਂ ਕੁਝ ਐਕਸਟਰਾ ਐਫਰਟ ਕੀਤਿਆਂ ਐਦਾਂ ਇੰਨਾ ਪਿਆਰ ਆਉਣਾ, ਸੱਚੀ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਔਰ ਮੈਂ ਤੁਹਾਨੂੰ ਵਾਅਦਾ ਕਰਦਾ ਗਾਂਹ ਤੋਂ ਹੋਰ ਹੰਬਲ, ਹੋਰ ਜ਼ਮੀਨ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜਿਹੜਾ ਮੋਢਿਆਂ ਤੇ ਆਪਣੇ ਪਿਆਰ ਦਾ ਇਹ ਭਾਰ, ਜਿਹੜੀ ਗਲਵੱਕੜੀ ਪਾਈ ਹੈ, ਇਹਨੂੰ ਸਾਂਭ ਕੇ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਔਰ ਹੋਰ ਨਿਡਰਤਾ ਦੇ ਨਾਲ, ਹੋਰ ਨਿਧੜਕ ਹੋ ਕੇ, ਆਪਣਾ ਚਿੱਤ ਇਕਾਗਰ ਕਰਕੇ ਸ਼ਹਿਰ ਦੇ ਜਿਹੜੇ ਮਸਲੇ ਆ ਖਾਸ ਕਰਕੇ ਉਹਨਾਂ ਲਈ ਹੁਣ ਜੂਝਣ ਦੀ ਇੱਕ ਵਾਰ ਫਿਰ ਤੋਂ ਨਵੀਂ ਊਰਜਾ ਨਾਲ ਕੋਸ਼ਿਸ਼ ਕਰਾਂਗੇ। ਉਮੀਦ ਕਰਦੇ ਹਾਂ ਜਿਹੜਾ ਤੁਸੀਂ ਪਿਆਰ ਦਿੱਤਾ, ਅਸੀਂ ਉਹ ਪਿਆਰ ਨਿਭਾ ਸਕਾਂਗੇ, ਅਸੀਂ ਤੁਹਾਡੇ ਨਾਲ ਵਫਾਦਾਰੀ, ਇਮਾਨਦਾਰੀ ਕਰ ਸਕਾਂਗੇ, ਆਪਣੇ ਵੱਲੋਂ ਆਪਣੇ ਕਿਰਦਾਰ ਨੂੰ ਸੱਚਾ ਰੱਖਾਂਗੇ। ਬਾਕੀ ਮਹਾਰਾਜ ਕਿਰਪਾ ਕਰਦੇ ਰਹਿਣਗੇ। ਮੈਂ ਲਾਸਟ ਕਮੈਂਟ ਪੜ੍ਹ ਕੇ ਉਸ ਤੋਂ ਬਾਅਦ ਇਜਾਜ਼ਤ ਚਾਹਾਂਗਾ। ਸੂਰਜ ਬਾਬਾ ਕਹਿੰਦੇ, ਭਾਜੀ ਕੀ ਹਾਲ? ਤੇਜਵਿੰਦਰ ਸਿੰਘ ਵੀਰ ਨੇ ਆਪਣਾ ਨੰਬਰ ਦੇ ਦਿੱਤਾ ਹੈ ਤੇ ਅਮਨ ਗੰਗੜ ਕਰਨੇ, ਮਜ਼ਾਕ ਕਰਨਾ ਵੀਰ। ਕੋਈ ਗੱਲ ਨਹੀਂ ਵੀਰ, ਤੁਸੀਂ ਭਰਾ ਹੋ, ਸਤਿਕਾਰਯੋਗ ਹੋ, ਆਪਾਂ ਤਾਂ ਆਪਣੀ ਡੋਰ ਤੁਹਾਡੇ ਹੱਥ ਫੜਾਤੀ, ਤੁਣਕੇ ਤੁਸੀਂ ਲਾਉਣੇ ਆ, ਬਸ ਖਿਆਲ ਰੱਖਿਓ ਕਿ ਡੋਰ ਕੱਟ ਨਾ ਹੋਵੇ, ਅਸੀਂ ਤੁਹਾਡੇ ਆਸਰੇ ਉੱਡੇ ਫਿਰਦੇ ਹਾਂ।
ਚੇਤਨ ਕੋਮਰ ਕਹਿੰਦੇ, "It's organic and true love and support of Nawanshahr brother." Chetan Komar ਵੀ ਸਾਡਾ ਭਰਾ ਹੈ ਜੀ। ਚਾਹੇ ਮੈਂ ਇਹਨਾਂ ਗੁੱਸਾ ਗਿਲਾ ਕਰ ਵੀ ਲਵਾਂ, ਤਾਂ ਵੀ ਇਹ ਵੀਰ ਜਿਹੜਾ ਆ ਹਮੇਸ਼ਾ ਆਪਣਾ ਪਿਆਰ ਮਤਲਬ ਨਿਸ਼ਫਲ ਤਾਂ ਮੈਂ ਕਹਿਣ ਲੱਗਾ ਸੀ, ਨਿਸ਼ਫਲ ਨਹੀਂ ਹੁੰਦਾ, ਇਹਨੂੰ ਹੁੰਦਾ ਕਿ ਆ ਕੇ ਮੇਰੀ ਵੀਡੀਓ ਵਧੀਆ ਬਣਾ ਕੇ ਜਾਵੇ, ਪਰ ਫਿਰ ਵੀ ਵੀਰ ਹਮੇਸ਼ਾ ਹੀ ਪਿਆਰ ਸਤਿਕਾਰ ਦਿੰਦਾ ਔਰ ਮੈਂ ਚੇਤਨ ਕੋਮਰ ਦਾ ਬਹੁਤ ਧੰਨਵਾਦੀ ਹਾਂ। ਵੀਰ ਹਮੇਸ਼ਾ ਹੀ ਆਪਣਾ ਪਿਆਰ ਸਤਿਕਾਰ ਜਿਹੜਾ ਸਾਨੂੰ ਦਿੰਦੇ ਆ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇਕੁਅਲੀ ਪਿਆਰ ਸਤਿਕਾਰ ਦੇ ਸਕੀਏ। ਔਰ ਤੁਸੀਂ ਬੜੇ ਅੱਛੇ ਹੋ, ਬੜੇ ਚੰਗੇ ਹੋ, ਹਮੇਸ਼ਾ ਹੀ ਤੁਸੀਂ ਸਾਡਾ ਇੱਜ਼ਤ ਮਾਣ ਵਧਾਉਂਦੇ ਹੋ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸੇ ਤਰੀਕੇ ਪਿਆਰ ਜਿਹੜਾ ਆ ਉਹ ਜਦ ਤੱਕ ਸਾਹ ਚੱਲਦੇ ਉਸੇ ਤਰੀਕੇ ਚੱਲਦਾ ਰਹੇ। ਔਰ ਸੂਰਜ ਬਾਬਾ ਜੀ ਕਹਿੰਦੇ, "ਲਵ you ਭਾਜੀ।" ਸਰਬ ਰਾਹੋਂ ਸਰਬ ਕਹਿੰਦੇ, "ਭਾਜੀ ਸਤਿ ਸ਼੍ਰੀ ਅਕਾਲ ਜੀ।" ਠੀਕ ਹੈ ਜੀ, ਹੁਣ ਮੈਂ ਇਜਾਜ਼ਤ ਚਾਹਾਂਗਾ ਤੇ ਤੁਸੀਂ ਪਰਚੀ ਜਿਹੜੀ ਆ ਉਹ ਸਾਡੇ ਤੋਂ ਲਿਖਾ ਲੈਣੀ ਆ। ਚੇਤਨ ਕੋਮਰ ਜੀ, ਤੁਸੀਂ ਵੀ ਲਿਖਾ ਸਕਦੇ ਹੋ, ਹੋ ਸਕਦਾ ਲੱਕੀ ਡਰਾਅ ਤੁਹਾਡਾ ਨਿਕਲੇ। ਤੇ ਰਾਜੂ ਠਾਕੁਰ ਕਹਿੰਦੇ, "ਸੂਰੀ ਸਾਹਿਬ, ਮੈਂ ਵੀ ਤੁਹਾਨੂੰ ਮਿਲਣਾ ਚਾਹੁੰਦਾ ਹਾਂ।" ਸਾਹਿਬਾ, ਸਾਹਿਬਾ ਨਹੀਂ ਜੀ। ਸੈਣੀ ਸਾਹਿਬ ਕਹਿੰਦੇ, "ਵੀਰੇ ਦਾੜੀ ਬਹੁਤ ਵਧੀਆ ਕਟਾਈ ਹੈ।" ਅੱਛਾ, ਆਉਂਦੀ ਇੰਨੀ ਕੁ ਹੈ ਵੀਰੇ। ਤੇ ਸਰਬ ਰਾਹੋਂ ਕਹਿੰਦੇ, "ਭਾਜੀ ਪ੍ਰੈਸ ਰਿਪੋਰਟਰ ਰਾਹੋਂ ਤੋਂ ਸਰਬਜੀਤ ਰਾਹੋਂ।" ਠੀਕ ਹੈ ਜੀ, ਫਿਰ ਤਾਂ ਤੁਸੀਂ ਸਾਡੀ ਮੰਡਲੀ ਚੋਂ ਆ ਜੀ। ਸਰਬ ਰਾਹੋਂ, ਸਰਬ ਪ੍ਰੈਸ ਰਿਪੋਰਟਰ ਦਾ ਵੀਰੇ ਕੰਮ ਬਹੁਤ ਔਖਾ ਹੁੰਦਾ। ਦੇਖਣ ਨੂੰ ਲੱਗਦਾ ਕਿ ਸੁਖਾਲਾ ਜਿਹਾ, ਪਰ ਪ੍ਰੈਸ ਰਿਪੋਰਟਰ ਦਾ ਕੰਮ ਕੰਡਿਆਂ ਤੇ ਸੈਰ ਕਰਨ ਵਾਲਾ ਆ ਔਰ ਜਿਵੇਂ ਫੁੱਲ ਦੀ ਰਾਖੀ ਕੰਡੇ ਨਹੀਂ ਕਰਦੇ, ਉਹ ਗੱਲ ਹੈ। ਤਾਂ ਪ੍ਰੈਸ ਰਿਪੋਰਟਰ ਸੱਚੀ ਸਤਿਕਾਰਯੋਗ ਨੇ, ਜਿਹੜੇ ਇਮਾਨਦਾਰੀ ਨਾਲ, ਜਿਹੜੇ ਆਪਣੇ ਸਮਾਜ ਨੂੰ ਬਿਹਤਰ ਕਰਨ ਲਈ ਕੰਮ ਕਰ ਰਹੇ ਨੇ। ਤਾਂ ਮੈਂ ਸਾਰੇ ਆਈਓ, ਇੱਕ ਮਿੰਟ ਜੀ, ਆਪਣਾ live ਸੈਸ਼ਨ ਚੱਲ ਰਿਹਾ। ਮੈਂ ਦੱਸ ਰਿਹਾ ਕਿ ਜਿਹੜੀ ਤੁਸੀਂ ਗੱਲ ਕਹੀ ਸੀਗੀ ਕਿ ਇੰਨਾ ਪਿਆਰ ਸਤਿਕਾਰ ਸਾਡੇ ਪਰਿਵਾਰਕ ਜੀਆਂ ਨੇ ਦਿੱਤਾ, ਤਾਂ ਆਪਾਂ ਰਿਣੀ ਆ, ਸ਼ੁਕਰਾਨਾ ਆ। ਔਰ ਜਿਹੜੀ ਤੁਸੀਂ ਮੈਨੂੰ ਗੱਲ ਕਹੀ ਸੀਗੀ ਕਿ ਮੋਢਿਆਂ ਤੇ ਹੁਣ ਹੋਰ ਜ਼ਿੰਮੇਵਾਰੀ ਹੈ ਤੇ ਅੱਗੇ ਨਾਲੋਂ ਹੋਰ ਵੀ ਹੰਬਲ, ਹੋਰ ਵੀ ਜ਼ਮੀਨ ਨਾਲ ਜੁੜ ਕੇ, ਹੋਰ ਵੀ ਆਪਣੇ ਵੱਲੋਂ ਇਰਾਦੇ ਨੇਕ ਕਰਕੇ, ਇਰਾਦੇ ਪੱਕੇ ਕਰਕੇ ਸ਼ਹਿਰ ਲਈ ਕੰਮ ਕਰਨਾ। ਮੈਂ ਚਾਹੁੰਦਾ ਇੱਕ ਵਾਰੀ ਤੁਸੀਂ ਵੀ ਧੰਨਵਾਦ ਕਰ ਦਿਓ। ਮੈਨੂੰ ਪਤਾ ਤੁਸੀਂ ਬਹੁਤੀ ਗੱਲ ਨਹੀਂ ਕਰਦੇ।
ਜਨਮ ਦਿਨ ਦੀਆਂ ਮੁਬਾਰਕਾਂ ਦੇਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚਲੋ, ਇਹਨਾਂ ਦੇ ਹਿੱਸੇ ਦਾ ਵੀ ਮੈਂ ਬੋਲ ਲੈਣਾ ਔਰ ਇਹਨਾਂ ਦੀ ਸਿੱਖਿਆ ਨਾਲ ਹੀ ਆਪਾਂ ਚੱਲ ਰਹੇ ਹਾਂ ਤੇ ਬਹੁਤ ਬਹੁਤ ਸ਼ੁਕਰੀਆ ਜੀ। ਔਰ ਮੈਂ ਇੱਕ ਹੋਰ ਗੱਲ ਕਹਿ ਦਿੱਤੀ, ਮੈਂ ਕਿਹਾ ਜੀ ਅਸੀਂ ਪਿਆਰ ਨੂੰ ਰਿਟਰਨ ਕਰਨਾ ਚਾਹੁੰਦੇ ਹਾਂ। ਤੁਸੀਂ ਇੰਨਾ ਪਿਆਰ ਦਿੰਦੇ ਹੋ ਵੀ ਮੇਰੇ ਕੋਲ ਕੋਈ ਗਿਫਟਸ ਬਹੁਤੇ ਤਾਂ ਹੋਰ ਚੀਜ਼ਾਂ ਨਹੀਂ ਆ, ਤਾਂ ਆਪਾਂ ਇਦਾਂ ਕਰਾਂਗੇ, ਤੁਸੀਂ ਸਾਨੂੰ ਮੈਸੇਂਜਰ ਤੇ ਮੈਸੇਜ ਭੇਜ ਦਿਓ, ਇੰਸਟਾ ਤੇ ਭੇਜ ਦਿਓ, ਆਪਾਂ ਉਹ ਪਰਚੀਆਂ ਪਾ ਕੇ ਲੱਕੀ ਡਰਾਅ ਬਣਾ ਲੈਣਾ ਤੇ ਇੱਕ ਵੀਡੀਓ ਫੁੱਲ ਫਲੈਜ, ਇੱਕ ਆਪਾਂ ਰੀਲ ਜਿਹੜੀ ਆ, ਜੇ ਕਿਸੇ ਦਾ ਵਪਾਰ ਨਹੀਂ ਵੀ ਹੋਇਆ ਤਾਂ ਸਾਨੂੰ ਸੱਦਣ, ਆਪਾਂ ਆਪਣੇ ਵੱਲੋਂ ਹੁੰਮ ਹੁਮਾ ਕੇ ਪਹੁੰਚਾਂਗੇ। ਕੀ ਪਤਾ ਢੋਲ ਢਮੱਕਿਆਂ ਨਾਲ ਕੀ ਮਹਾਰਾਜ ਪਲਾਨ ਕਰਦੇ ਆ, ਕੋਈ ਗਿਫਟ ਲੈ ਕੇ ਕਿੱਦਾਂ ਵੀ ਅਸੀਂ ਪਹੁੰਚਾਂਗੇ ਔਰ ਤੁਹਾਡੇ ਘਰ ਆ ਕੇ ਅਸੀਂ ਮਹਿਫਿਲ ਜ਼ਰੂਰ ਲਾਵਾਂਗੇ।
ਗਿਫਟ ਲੈ ਜਾਂਦੇ।
ਤੇ ਸਾਨੂੰ ਮੌਕਾ ਦਿਓ ਪਿਆਰ ਨੂੰ ਮੋੜਨ ਦਾ। ਚਾਹੁੰਦਾ ਤਾਂ ਮੈਂ ਇਹ ਕਿ ਇਕੱਲੇ ਇਕੱਲੇ ਦੇ ਘਰ ਜਾਵਾਂ, ਪਰ ਉਹ ਪੋਸੀਬਲ ਨਹੀਂ ਨਾ ਟੈਕਨੀਕਲੀ। ਠੀਕ ਹੈ ਜੀ, ਤਾਂ ਫਿਰ ਠੀਕ ਆ ਮੇਰੇ ਪਰਿਵਾਰਕ ਮੈਂਬਰ। ਅੱਛਾ, ਇੱਕ ਮੈਂ ਗੱਲ ਹੋਰ ਕਹੀ, ਮੈਂ ਕਿਹਾ ਸਾਡੇ 33 ਤੋਂ ਥੱਲੇ ਵਾਲਾ ਫੇਲ ਹੁੰਦਾ, ਪਰ ਤੁਸੀਂ 32 ਵਾਲਾ ਪਾਸ ਕਰਤਾ।
ਹੈ, ਠੀਕ ਹੈ ਨਾ? ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਆਹ ਦੇਖੋ, ਮੇਰੇ ਡੈਡੀ ਕਹਿੰਦੇ ਹੁੰਦੇ ਆ, ਸੰਗਤ 'ਚ ਰੱਬ ਵੱਸਦਾ, ਤੇ ਮੇਰੇ ਲਈ ਰੱਬ ਮੇਰਾ ਪੇ ਆ। ਆਹ ਪੇ ਨੂੰ ਪੈਰੀ ਹੱਥ ਲਾਉਣ ਲੱਗਾ, ਤੁਹਾਨੂੰ ਸਾਰਿਆਂ ਨੂੰ ਲਾਉਣ ਲੱਗਾ, ਇੱਕੋ ਗੱਲ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਧੰਨਵਾਦ।